ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਲਾ ਪੰਜਵਾ ਤੁਮ ਦਾ ਤੇ ਧਾਪੁਰ ਪ੍ਰਤਪਾਲਕ ਨਾਇਕ ਖਸਮ ਹਮਾਰੀ ਨਮਕ ਨਮਕ ਤੁਮਰੀ ਪ੍ਰਤਪਾਲਨ ਹੋ ਹਮ ਬਾਰਕ ਤੁਮਰੀ ਧਾਰੀ ਤੁਮ ਦਾ ਤੇ ਠਾਕੁਰ ਪ੍ਰਤ ਪਾਲਕ ਨਾਇਕ ਖਸਮ ਹਮਾਰੀ ਨਿਮਖ ਨਿਮਖ ਤੁਮ ਹੀ ਪ੍ਰਤ ਪਾਲ ਹਮ ਬਾਰਿਕ ਤੁਮਰੇ ਧਾਰੇ ਜਿਹਵਾ ਏਕ ਕਵਣ ਗੁਣ ਕਹੀਐ ਬੇਸੁਮਾਰ ਬਿਰਤ ਸੁਆਮੀ ਤੇਰੋ ਅੰਤ ਨ ਗਿਰਹੀ ਲਈਐ ਕੋਟ ਪ੍ਰਾਦ ਮਾਰੇ ਖੰਡੋ ਅਨਕ ਬਿਦੀ ਸਮਝਾਓ ਹਮ ਗਿਆਨ ਅਲਪਮਤ ਸੋਰੀ ਤੋਮੇ ਆਪਣ ਬਿਰਦ ਰਖਾਓ ਤੁਮਰੀ ਸ਼ਰਨ ਤੁਮਰੀ ਆਸਾ ਤੁਮਹੀ ਸਰਜਣ ਸੁਹੇਲੇ ਰੱਖੋ ਰੱਖਣ ਭਾਗ ਦਇਆਲਾ ਨਾਨਕ ਕਰਕੇ ਗੁਲੇ ਤੁਮਰੀ ਸ਼ਰਨ ਤੁਮਰੀ ਆਸਾ ਤਮਹੀ ਸਜਣ ਸੁਹੇਲੇ ਰੱਖਖੋ ਰੱਖਣ ਹਾਰ ਦਇਆ ਲਾ ਨਾਨਕ ਕਰ ਕੀ ਗੋਲੇ ਵਾਜੀ ਗੁਰਜੀ ਕਾ ਖਾਲਸਾ ਵਾਜੀ ਗੁਰਜੀ ਕੀ ਪਟੇ